ਤਾਂ ਹਾਂਜੀ ਦੋਸਤੋ, ਕੀ ਹਾਲ ਆ? ਤਾਂ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਤੇ ਆਪਾਂ ਖੜੇ ਆ ਬਰਨਾਲੇ ਤੋਂ ਜਿਹੜਾ ਮੋਗੇ ਨੂੰ ਰੋਡ ਜਾਂਦਾ ਏ, ਤੇ ਇੱਥੋਂ ਹਿੰਮਤਪੁਰੇ ਤੋਂ ਆਪਾਂ ਮੁੜਦੇ ਆ ਨਿਹਾਲ ਸਿੰਘ ਵਾਲੇ ਨੂੰ, ਤੇ ਉੱਥੇ ਇੱਕ ਇੱਥੇ ਗੁੱਠ ਦੇ ਉੱਪਰ ਬੇਬੇ ਤੇ ਬਾਪੂ, ਛੋਟੀ ਜੀ ਦੁਕਾਨ ਆ ਉਹਨਾਂ ਦੀ। ਗਰਮੀ ਦੇ ਵਿੱਚ ਸਾਰਾ ਦਿਨ ਇੱਥੇ ਬੈਠੇ ਰਹਿੰਦੇ ਆ ਤੇ ਬੱਚਿਆਂ ਦੇ ਖਾਣ ਪੀਣ ਵਾਲਾ ਸਮਾਨ ਆ। ਤੇ ਆ ਦੋ ਦੁਕਾਨਾਂ ਏ ਇੱਥੇ, ਬੇਬੇ ਤੇ ਬਾਪੂ ਦੋਨੇ ਹੀ ਇੱਥੇ ਹੁੰਦੇ ਆ। ਤਾਂ ਜਦੋਂ ਤੁਸੀਂ ਇੱਧਰ ਨੂੰ ਨਿ- ਬਰਨਾਲਾ ਜਾਂ ਮੋਗੇ ਤੋਂ ਨਿਹਾਲ ਸਿੰਘ ਵੱਲ ਨੂੰ ਮੁੜਦੇ ਤਾਂ ਬਾਪੂ ਹੁਣਾਂ ਕੋਲੇ ਜ਼ਰੂਰ ਰੁਕ ਕੇ ਜਾਇਆ ਕਰੋ। ਬੱਚਿਆਂ ਲਈ ਜਿਵੇਂ ਲੇਸ, ਕੁਰਕੁਰੇ, ਬਿਸਕੁਟ, ਪਕੌੜੀਆਂ ਸਮਾਨ ਹੁੰਦਾ ਏ। ਤੇ ਆਪਦਾ ਇੱਥੇ ਦੋਨੇ ਜੀ ਬੇਬੇ ਤੇ ਬਾਪੂ ਜਿਹੜਾ ਗੁਜ਼ਾਰਾ ਕਰਦੇ ਆ। ਤਾਂ ਤੁਹਾਡੇ ਜਿਹੜੇ ਇੱਥੇ ਖੜਨ ਨਾਲ ਹੀ ਆਮ ਤੁਸੀਂ ਅੱਗੇ ਜਾ ਕੇ ਬਾਜ਼ਾਰ 'ਚ ਦੁਕਾਨਾਂ ਤੇ ਵੀ ਖੜਦੇ ਆ, ਲੈਣਾ ਹੁੰਦਾ, ਤੇ ਬਾਪੂ ਹੁਣਾਂ ਕੋਲੋਂ ਜ਼ਰੂਰ ਕੋਈ ਨਾ ਕੋਈ ਚੀਜ਼ ਲੈ ਕੇ ਜਾਇਆ ਕਰੋ। ਹੋਰ ਬਾਪੂ ਠੀਕ ਆ?
ਹਾਂਜੀ, ਠੀਕ।
ਹੋਰ ਠੀਕ ਠਾਕ ਆ ਜੀ, ਵਧੀਆ?
ਹਾਂਜੀ।
ਤੇ ਘਰ ਆਪਣਾ ਇੱਥੇ ਆ ਜੀ ਮਗਰਲੇ ਪਾਸੇ ਫਿਰ?
ਹਾਂਜੀ, ਮਗਰਲੇ।
ਤੇ ਆਹ ਬਾਪੂ ਹੁਣਾਂ ਦਾ ਘਰ ਆ, ਸੜਕ ਤੋਂ ਜਿਹੜਾ ਬਹੁਤ ਹੀ ਨੀਵਾਂ ਸੜਕ ਹੈਗੀ ਆ, ਸਮਝ ਲਓ ਵੀ ਉਹ ਦੇਖ ਲਓ ਛੱਤ ਦੀਂਦੀ ਆ, ਉਹਦੇ ਬਰੋਬਰ ਆ। ਤੇ ਆਹ ਬਾਪੂ ਹੁਣਾਂ ਦਾ ਇੱਥੇ ਜਿਹੜਾ ਜਿਵੇਂ ਆਪਾਂ ਖੋਖਾ ਕਹਿ ਦਿੰਦੇ ਛੋਟਾ ਜਿਹਾ, ਟੌਫੀਆਂ ਟੋਫੀਆਂ ਵਗੈਰਾ ਸਭ ਕੁਝ ਰੱਖਿਆ ਵਾ। ਤੇ ਕਿਵੇਂ ਬਾਪੂ ਫਿਰ ਦਿਹਾੜੀ ਬਣ ਜਾਂਦੀ ਆ?
ਬਸ ਗੁਜ਼ਾਰਾ ਹੀ ਆ ਜੀ, ਰੋਟੀ ਕੋਈ ਚੱਲਦੀ ਆ।
ਅੱਛਾ, ਚਲੋ ਟਾਈਮ ਪਾਸ ਜਿਹਾ ਹੋਈ ਜਾਂਦਾ ਜਾਣੀ ਦੀ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਇੱਥੋਂ ਦੀ ਲੰਘਦੇ ਆ ਵੀ ਉਹਨਾਂ ਨੂੰ ਰੋਕ ਕੇ ਜਾਇਆ ਕਰੋ ਇੱਥੇ?
ਹਾਂਜੀ, ਇਹਦੇ ਨਾਲ ਸਾਡਾ ਵੀ ਗੁਜ਼ਾਰਾ ਚੱਲੀ ਚੱਲੂਗਾ।
ਹਾਂਜੀ ਹਾਂਜੀ।
ਇਹਨਾਂ ਨੇ ਅੱਡੋਂ ਵੀ ਚੀਜ਼ ਲੈਣੀ ਆ।
ਹਾਂਜੀ ਹਾਂਜੀ, ਚੀਜ਼ ਤਾਂ ਚਲੋ ਲੈਣੀ ਹੁੰਦੀ ਆ। ਤੇ ਆਪਣੇ ਕੋਲ ਜਿਵੇਂ ਬਿਸਕੁਟ, ਕੁਰਕੁਰੇ, ਭੁਜਗਾ ਭਾਜਗਾ, ਟੌਫੀਆਂ, ਇਹ ਸਮਾਨ ਹੁੰਦਾ ਆਪਣੇ ਕੋਲੇ ਜੀ ਬੱਚਿਆਂ ਵਾਲਾ।
ਹਾਂਜੀ ਹਾਂਜੀ। ਹਾਂਜੀ, ਹਾਂਜੀ।
ਤੇ ਲਓ ਜੀ, ਬਹੁਤ ਹੀ ਪੁੰਨ ਦਾ ਕੰਮ ਲੱਗੂਗਾ ਤੁਹਾਨੂੰ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਨਾਲ ਬੇਬੇ ਆ, ਤਾਂ ਕਰ ਦਿਓ ਦੱਬ ਕੇ ਵੀਡੀਓ ਨੂੰ ਸ਼ੇਅਰ ਸ਼ੇਅਰ। ਤੇ ਆਹ ਨਿਹਾਲ ਸਿੰਘ ਵਾਲੇ ਨੂੰ ਰੋਡ ਜਾਂਦਾ ਇੱਧਰ, ਤਾਂ ਜ਼ਰੂਰ ਇੱਥੋਂ ਰੁਕ ਕੇ ਜਾਇਆ ਕਰੋ ਜੀ।